ਆ ਗਏ ਬਾਬਾ?
ਕਿਵੇਂ ਆ ਮਿੱਠੀਏ?
ਮੈਂ ਤਾਂ ਠੀਕ ਆ, ਤੁਸੀਂ ਠੀਕ ਹੋ?
ਹਾਂ, ਐਨ ਵਧੀਆ। ਚੱਲ ਆ ਜਾ, ਤੇਰੇ ਤੇਰੇ ਘਰ ਵਾਲਾ ਦੇਖ ਲਿਓ ਸ਼ਰਾਬੀ ਜਿਹਾ, ਫਿਰ ਬਾਈ ਸ਼ੱਕ ਸ਼ੁੱਕ ਜੀ ਲੱਗ ਜਾਂਦਾ ਉਹ ਕਰਨ। ਆ ਜਾ ਫਿਰ, ਮੈਂ ਵੀ ਜਾਣਾ।
ਤੈਨੂੰ ਸੁਣਦਾ ਨਹੀਂ ਹੈਗਾ?
ਕੀ ਹੋ ਗਿਆ ਜੀ?
ਕਦੋਂ ਦਾ ਹੱਕਾ ਮਾਰਿਆ ਤੈਨੂੰ ਮੈਂ, ਹੈ? ਆ ਭਾਂਡੇ ਜੇ ਕਰ ਰੱਖੇ ਨੇ, ਮੈਂ ਪਾਣੀ ਮੰਗ ਰਿਹਾ ਤੈਨੂੰ ਕਦੋਂ ਦਾ।
ਕੰਮ 'ਚ ਭੁੱਲ ਗਈ ਜੀ। ਕੋਈ ਨਾ।
ਦਾਲ ਕੀ ਦੇਣੀ ਸੀ, ਤੂੰ ਪਾਣੀ ਵੀ ਨਹੀਂ ਦਿੰਦੀ ਹੈਗੀ। ਅੱਜ ਦਾ ਪੀਣਾਗਾ ਮੈਂ।
ਕੋਈ ਨਾ, ਤੁਸੀਂ ਬਹਿ ਜਾਓ, ਮੈਂ ਲੈ ਆਉਣੀ ਆ ਜੀ।
ਆ ਦੋ ਚਾਰ ਭਾਂਡੇ ਨਹੀਂ ਨਹੀਂ ਸਮਝਦੇ ਹੈਗੇ ਤੇਥੋਂ। ਗੱਲ ਸੁਣ ਲੈ ਮੇਰੀ, ਜਦੋਂ ਪੀਣ ਬੈਠਾ ਨਾ, ਪਾਣੀ ਦੀ ਬੋਤਲ ਹੋਣੀ ਚਾਹੀਦੀ ਠੰਡੇ ਦੀ, ਠੀਕ ਹੈ?
ਕੋਈ ਨਾ, ਵਗ ਜਾਓ, ਮੈਂ ਲੈ ਆਉਣੀ ਆ।
ਅੱਗੇ ਤਾਂ ਦਾਲ ਹੁੰਦੀ ਤੀ। ਅੱਜ ਤੋਂ ਗੱਲ ਸੁਣ ਲੈ ਮੇਰੀ, ਕੁ ਕਿਤੋਂ ਵੀ ਕਰ, ਕਿਤੋਂ ਵੀ ਨਾ ਕਰ, ਮੈਨੂੰ ਮੁਰਗਾ ਚਾਹੀਦਾ, ਠੀਕ ਹੈ? ਠੰਡੇ ਪਾਣੀ ਦੀ ਬੋਤਲ ਚਾਹੀਦੀ ਹੈ। ਜੇ ਨਾ ਕਰੀ ਨਾ, ਹਿਸਾਬ ਲਾ ਲੀਆਂ ਉਹਦਾ। ਪੈਗ ਪਾ ਰਿਹਾ ਮੈਂ, ਪੈਗ ਪਾਉਣ ਤੋਂ ਪਹਿਲਾਂ ਬੋਤਲ ਹੋਵੇ ਮੇਰੇ ਲਵੇ, ਠੀਕ ਹੈ?
ਕੋਈ ਨਾ ਜੀ, ਲਿਆਉਣੀ ਆ।
ਹਾਂ।
ਦਾਰੂ ਪੀ ਕੇ ਸੁਰਤ ਰਹਿੰਦੀ ਨਹੀਂ ਹੈਗੀ, ਚੀਜ਼ਾਂ ਮੰਗਦੇ ਰਹਿੰਦੇ ਨੇ। ਦੱਸ ਮੈਂ ਕਿੱਥੋਂ ਕਰਾਂ, ਕਿੱਥੋਂ ਲਿਆ ਕੇ ਦੇਵਾਂ? ਦਾਲ ਤਾਂ ਬਣਾ ਰੱਖੀ ਹੈ, ਦੇ ਦਿੰਨੀ ਆ। ਕੀ ਪਤਾ ਇਹਦਾ ਮੈਨੂੰ ਕੁੱਟਣ ਹੀ ਲੱਗ ਜੇ। ਮੈਂ ਇੰਨਾ ਕੁਛ ਕਿੱਥੋਂ ਕਰਾਂ? ਮੇਰੇ ਮਾਂ-ਬਾਪ ਨੇ ਬਸ ਸ਼ਰਾਬੀ ਦੇ ਪੱਲੇ ਪਾਤੀ, ਕੁਛ ਨਹੀਂ ਦੇਖਿਆ ਵੀ ਮੁੰਡਾ ਕਿਵੇਂ ਦਾ ਕਿਵੇਂ ਨਾ, ਡੋਬ ਕੇ ਰੱਖਤੀ।
ਓਹ ਯਾਰ, ਲੱਕੀ ਕਹਿੰਦਾ ਮੈਂ ਆਉਣਾ ਆਉਣਾ, ਮੈਂ ਹੀ ਨਹੀਂ ਰਿਹਾ ਪੱਟੂ, ਮੈਂ ਪੈਗ ਪਾਰ ਕੇ।
ਓਏ ਆ ਗਿਆ।
ਓਏ, ਕਿੱਧਰ ਭੱਗ ਗਿਆ ਸੀ?
ਉਰੀ ਦੀ ਉਰੀ ਦੀ ਤੂੰ ਦਾ।
ਓਏ ਆ ਜਾ ਆ ਜਾ ਆ ਜਾ ਬਾਈ, ਮੈਂ ਤਾਂ ਠੀਕ ਰਿਹਾ ਵੀ ਮੇਰਾ ਬਾਈ ਕਦੋਂ ਆਵੇ, ਪੈਗ ਦੋ ਇਕੱਠੇ ਲਾਏ ਅਸੀਂ।
ਓਏ ਰੋਜ਼ ਦਾ ਗੱਠੇ ਲਾਉਣੇ ਯਾਰ, ਅੱਜ ਕੀ ਨਵਾਂ ਦਿਨ ਆ।
ਹਾਂ, ਕੀ ਹੋ ਗਿਆ?
ਚੱਲ ਪਾ ਓਏ।
ਉਹ ਤੇਰੇ ਕਿਵੇਂ ਫਿਰਦਾ ਹੈ?
ਉਹ ਤੂੰ ਪੈਗ ਪਾ, ਤੈਨੂੰ ਫੇਰ ਦੱਸਦਾ ਮੈਂ।
ਬੜਾ ਨਾ ਤੇ ਮੈਂ ਤਾਂ ਪਹਿਲਾਂ ਹੀ ਲਾ ਲਿਆ ਯਾਰ ਥੋੜਾ ਜਿਹਾ, ਮੈਂ ਕਿਹਾ ਤੇਰੇ ਨਾਲ ਸ਼ੇਅਰ ਕਰ ਲਾਂਗੇ।
ਉਹ ਕੋਈ ਨਾ।
ਭਾਈ ਪਰ ਗਰੀਸ ਕਿੱਥੇ ਹੈ? ਇੱਥੇ ਲੱਗਦੀ ਹੈ ਮੈਂ ਭਲਾ ਬਾਈ। ਹੋਰ ਸੁਣਾ।
ਬਸ ਠੀਕ ਹੈ, ਤੂੰ ਦੱਸ।
ਹੋਰ ਵਧੀਆ ਬਾਈ, ਗੱਲ ਕਰਨੀ ਕਰ ਸਕਦਾ?
ਸੌ ਕਰ ਯਾਰ, ਤੈਨੂੰ ਜਵਾਬ ਹੈ, ਤੂੰ ਪਾਈਆਂ ਬਣਾ।
ਯਾਰ, ਉਹ ਤਾਂ ਗੱਲ ਮੁੱਕ ਗਈ ਭਾਈਆਂ ਦੀ ਤਾਂ ਬਾਈ। ਤੇਰੀ ਜਨਾਨੀ ਆ ਬਾਲੀ ਸੋਹਣੀ, ਬਾਲੀ ਧਰਮ ਨਾਲ ਬਾਈ।
ਹੂੰ। ਪਤਾ ਮੈਨੂੰ। ਪਤਾ ਮੈਨੂੰ।
ਨਿਗਾਹ ਰੱਖਿਆ ਕਰ ਬਾਈ, ਦੁਨੀਆ ਬਹੁਤ ਭੈੜੀ ਹੈ। ਲੋਕ ਨੇ ਵੀਰੇ ਸੋਹਣੀਆਂ ਚੀਜ਼ਾਂ ਚੱਕਦੇ ਨੇ ਅੱਜ ਦੇ ਟਾਈਮ।
ਸੋਹਣੀਆਂ ਵੜਦੀ ਆ ਦਿਮਾਗ 'ਚ। ਹਾਂ ਮੇਰਾ ਭਾਈ, ਧਿਆਨ ਰੱਖਿਆ ਕਰ। ਹਾਂ ਦੇਖ ਲਾ ਪਹਿਲਾਂ।
ਕੋਈ ਨਾ, ਦੇਖਦਾ। ਓਏ ਆਪਣੇ ਕਹਿਣੇ ਤੋਂ ਬਾਹਰ ਨਹੀਂ ਹੈਗੀ ਉਹ।
ਹਾਂ, ਕਹਿਣੇ 'ਚ ਕੋਈ ਨਹੀਂ ਆ, ਹੋ ਜਾਂਦੇ ਨੇ ਬਾਹਰ ਤਾਂ ਬਾਈ। ਜਦੋਂ ਦੂਆ ਵੜ ਜੇ ਨਾ ਘਰ 'ਚ, ਫਿਰ ਤਾਂ ਜਿਹੜੀਆਂ ਦਸ ਦਸ ਸਾਲਾਂ ਦੀਆਂ ਮੰਨਦੀਆਂ ਨੇ, ਐ ਐ ਟੁੱਟ ਜਾਂਦੀਆਂ ਨੇ ਬਾਈ, ਐ।
ਓਏ ਤੂੰ ਮੈਨੂੰ ਨਹੀਂ ਨਾ ਜਾਣਦਾ, ਮੈਂ ਟੁੱਟਣ ਦੇ ਦੂੰ। ਮੈਥੋਂ ਬਿਨਾਂ ਪੁੱਛੇ ਉਹ ਰੋਟੀ ਨਹੀਂ ਲਾਉਂਦੀ ਹੈਗੀ ਉਹ।
ਆਹੀ ਗੱਲ, ਆਹੀ ਗੱਲ ਹਰੇਕ ਕਹਿੰਦਾ ਆਪਣੇ ਭਰਪੂਰ ਕੇ ਦਿਲਦਾਰ ਕੇ ਗਈਆਂ। ਮੰਨ ਜਾ ਬਾਈ, ਗੱਲ ਨੂੰ ਮੰਨ ਜਾ ਬਾਈ। ਇੱਕ ਫੋਨ ਆ ਗਿਆ।
ਉਹ ਬੰਦ ਕਰ ਇਹਨੂੰ ਫੋਨ।
ਉਹ ਖੜ ਜਾ, ਕਰਨੈਲ ਦਾ ਉਹ।
ਚੱਲ ਛੱਡ, ਤੂੰ ਗੱਲ ਦੱਸਾਂ, ਤੈਨੂੰ ਕਿਸੇ ਨੇ ਕੁਛ ਕਿਹਾ ਹੈਗਾ?
ਬਾਈ।
ਜਾਂ ਤਾਂ ਤੂੰ ਤਾਂ ਦੱਸ।
ਜੇ ਕਿਹਾ ਬਾਈ, ਗੱਲ ਕਾਹੀ ਕਰ ਰਿਹਾ ਮੈਂ?
ਤੂੰ ਨਾ ਦੱਸ ਯਾਰ ਉਹਦਾ, ਮੈਂ ਪੁੱਛਦਾ ਉਹ ਤਾਂ।
ਨਾ ਬਾਈ।
ਤੂੰ ਬਗਾਨੀ ਧੀ ਕਟਾ ਦੇਗਾ, ਤੈਨੂੰ ਗੱਲ ਕਹਿਤੀ ਮੈਂ।
ਬਾਈ, ਕੁੱਟਣ ਵਾਲੀ ਤਾਂ ਗੱਲ ਹੀ ਨਹੀਂ ਕਰੀ।
ਫਿਰ ਮੈਂ ਛੱਡੂ ਉਹਨੂੰ ਯਾਰ?
ਉਹ ਗੱਲ ਤਾਂ ਐ ਵੀਰ, ਜਿੰਨਾ ਜਨਾਨੀ ਨੂੰ ਸਿਆਣੇ ਕਹਿੰਦੇ ਨੇ, ਜਿੰਨਾ ਲੋਹਾ ਕੁੱਟੋ ਓਨੀ ਜਨਾਨੀ ਨੂੰ ਕੁੱਟ ਕੇ ਰੱਖੋ ਬਾਈ, ਸਿੱਧੀਆਂ ਰਹਿੰਦੀਆਂ ਨੇ।
ਨਹੀਂ ਤਾਂ ਤੇਰੇ
ਅੱਜ ਦੇ ਟਾਈਮ ਭੜਕਾ ਕੇ ਰੱਖਿਆ ਕਰ ਤੂੰ।
ਉਹ ਬਾਈ, ਤੇਰੇ ਬਿਨਾਂ ਕਹੇ ਵੀ ਮੈਂ ਨਿੱਤ ਥਾਪੜਾ ਪਰੇਡ ਕਰਦਾ ਉਹਦੀ।
ਬਾਈ, ਦੱਬ ਕੇ ਰੱਖ, ਜਿੰਨੀ ਕੁੱਟੇਗਾ ਉਨੀ ਸਿੱਧੀ ਆਊ, ਰੋਜ਼ ਭੜਕਾਇਆ ਕਰ।
ਉਹ ਮੈਨੂੰ ਐ ਜੇ ਜ਼ਿਆਦੇ ਕੁੱਟਤੀ ਹੋਈ ਨਾ ਪਰਚਾ ਪੁਰਚਾ ਦੇ ਦੇ।
ਅੱਜ ਅੱਜ ਦਿਖਾ ਦੇ, ਅੱਜ ਦਿਖਾ ਦੇ ਲੱਕੀ।
ਚੱਲ ਇਹ ਵੀ ਇਹ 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 ਵੀ ਰਹੀ, ਤੈਨੂੰ ਅੱਜ ਤੋਂ ਬਾਅਦ ਕੋਈ ਨਹੀਂ ਕੁਛ ਕਹਿੰਦਾ।
ਜਾਰੀ ਹੈ ਅੱਜ, ਭੜਕਾ ਦੇ ਜਾ ਕੇ। ਮੈਨੂੰ ਤਾਂ ਮੈਂ ਤੈਨੂੰ ਦੱਸਦਾ ਵੀ ਅੱਜ ਲੱਕੀ ਤੇਰੇ ਘਰੋਂ ਮੈਨੂੰ ਬਾਜਾਂ ਆਉਣ ਓਏ ਮੇਰਾ ਯਾਰ, ਮੇਰਾ ਯਾਰ ਓਏ।
ਪਰ ਮੇਰੀ ਬਿੱਲੇ ਗੱਲ ਸੁਣ ਲੈ ਮੇਰੀ, ਕੱਲ ਨੂੰ ਜੇ ਤੇਰੀ ਗੱਲ ਝੂਠ ਨਿਕਲਦੀ ਹੈ ਨਾ, ਫੇਰ ਤੂੰ ਵੀ ਹਿਸਾਬ ਲਾ ਲਈ।
ਵੀਰੇ, ਅੱਜ ਤੱਕ ਝੂਠ ਬੋਲਿਆ ਮੈਂ?
ਮੈਨੂੰ ਯਕੀਨ ਹੈ ਤੇਰੇ ਤੇ।
ਕਿਹੜੀ ਗੱਲ ਤੇ ਝੂਠ ਬੋਲਤਾ?
ਉਹ ਤੂੰ ਭਾਈ ਆਪਣਾ, ਚੱਲ ਠੀਕ ਹੈ।
ਹਾਂ ਲੱਕੀ, ਕਰ ਦੇ, ਕਰ ਦੇ ਬਾਈ, ਚੱਕ ਦੇ ਘੜੇ ਤੋਂ ਕੋਲਾ ਓਏ।
ਚੱਲ ਬਸ ਹੁਣ ਤਾਂ ਘਰੋਂ ਹੀ ਵੱਜ ਜਾਣਗੀਆਂ। ਚੱਲ ਆਉਣਾ, ਠੀਕ ਹੈ ਮੈਂ।
ਉਹ ਕੋਈ ਨਾ, ਧਿਆਨ ਨਾਲ, ਧਿਆਨ ਨਾਲ ਲੱਕੀ, ਲੱਕੀ ਓਏ।
ਓਏ ਖਿੱਚੀ ਕਿਉਂ ਜਾਂਦਾ ਓਏ, ਖੜ ਜਾ।
ਚੱਲ ਚੱਲ ਮੇਰਾ ਵੀਰ, ਅੱਜ ਅੱਜ ਪੈਣ ਦੇ ਪਟਾਕੇ ਲੱਕੀ।
ਚੱਲ ਤੂੰ ਵੀ ਵਗ ਜਾ ਘਰੇ।
ਮੈਂ ਤਾਂ ਵਗ ਜੂ।
ਆਉਂਦੀਆਂ ਕਾਹਦੀਆਂ ਆਉਂਦੀਆਂ, ਜੱਟ ਏਦਾਂ ਥੋੜੀ ਕਹਿੰਦੇ ਨੇ।
ਕਿਹੜੇ ਖਸਮ ਨਾਲ ਲੱਗ ਰਹੀਆਂ ਨੀ? ਦੱਸ।
ਬਾਲ ਛੱਡ ਦੋ ਜੀ।
ਨਾ ਦੱਸ, ਕਿਹਦੇ ਨਾਲ ਲੱਗ ਰਹੀਆਂ ਤੂੰ? ਮੈਨੂੰ ਪਿੰਡ 'ਚ ਛੱਤੀ ਜਾਣੇ ਮਿਲਦੇ ਨੇ, ਕਹਿੰਦੇ ਨੇ ਕਿ ਤੇਰੀ ਘਰ ਵਾਲੀ ਨਹੀਂ ਸੈੱਟ ਹੈ।
ਛੱਡ ਦੋ ਜੀ, ਮੇਰੇ ਦੁੱਖ ਲੱਗ ਰਿਹਾ।
ਮੇਰੀ ਬਦਨਾਮੀ ਕਰਾਉਂਦੀ ਫਿਰਦੀ ਆਂ ਤੂੰ ਹੈ।
ਮੈਂ ਕਾਚ ਬਦਨਾਮੀ ਕਰਾਤੀ ਤੁਹਾਡੀ?
ਨਾ ਦੱਸ ਹੁਣ ਕੌਣ ਸੀਗਾ ਉਹ? ਕਿਹਦੇ ਨਾਲ ਗੱਲ ਕਰ ਰਹੀ ਆਂ ਤੂੰ ਹੈ?
ਮੈਂ ਮੈਂ ਕਿਸੇ ਨਾਲ ਗੱਲ ਨਹੀਂ ਕਰ ਰਹੀ ਜੀ, ਮੈਂ ਤਾਂ ਉਹੀ ਫੋਨ ਦੇਖੀ ਜਾਂਦੀ ਸੀ।
ਮੈਨੂੰ ਦੱਸ ਦੇ, ਹਲੇ ਵੀ ਬਾਜੇਂਗੀ।
ਤੁਸੀਂ ਗਲਤ ਸੋਚੀ ਜਾਂਦੇ ਹੋਗੇ, ਮੈਂ ਤਾਂ ਕਿਸੇ ਨਾਲ
ਮੈਂ ਗਲਤ ਸੋਚ ਰਿਹਾ? ਸਾਰਾ ਪਿੰਡ ਗਲਤ ਸੋਚ ਰਿਹਾ ਹੈ। ਹੁਣ ਕਿਹੜੇ ਖਸਮ ਦਾ ਫੋਨ ਆ ਰਿਹਾ ਤੇਰਾ, ਦੱਸੀ ਮੈਨੂੰ ਹੈ?
ਕਿਸੇ ਦਾ ਨਹੀਂ ਆਇਆ ਜੀ।
ਹੁਣ ਇਹ ਵੀ ਕਹਦੇ ਇਹ ਵੀ ਝੂਠ ਹੈ ਤਾਂ ਕੰਪਨੀ ਵਾਲੇ ਕਰਦੇ ਨੇ। ਸਾਰਾ ਪਿੰਡ ਝੂਠ ਬੋਲਦਾ, ਤੂੰ ਸੱਚੀ ਹੋ ਗਈ ਗੱਲੀ ਹੈ।
ਮੈਨੂੰ ਨਹੀਂ ਪਤਾ ਜੀ ਪਿੰਡ ਵਾਲੇ ਕੀ ਕਹਿੰਦੇ ਨੇ, ਇਹ ਤਾਂ ਕੰਪਨੀ ਵਾਲਾ ਦਾ ਸੀ ਸੱਚੀ ਫੋਨ।
ਮੇਰੀ ਗੱਲ ਸੁਣ ਲੈ, ਜਿੱਦਣ ਮੈਂ ਤੈਨੂੰ ਰੰਗੇ ਹੱਥੀ ਫੜ ਲਿਆ ਨਾ, ਤੇਰੇ ਹੱਥ ਜੇ ਤੋੜ ਦੂੰਗਾ ਮੈਂ। ਰੋਟੀ ਲੈ ਗਿਆ ਹੁਣ ਮੇਰੇ ਲਈ, ਛੇਤੀ ਕਰ, ਭੁੱਖ ਲੱਗ ਰਹੀ ਹੈ ਮੈਨੂੰ।
ਲਿਆਉਣੀ ਆ। ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਹੋ?
ਬਸ ਠੀਕ ਹਾਂ ਵੀਰੇ।
ਕੀ ਹੋਇਆ ਭੈਣੇ, ਮੈਂ ਰੋਣ ਜਲਾ ਮੂੰਹ ਕਰ ਰੱਖਿਆ?
ਵੀਰੇ ਰੋਵਾਂ ਨਾ ਤਾਂ ਹੋਰ ਕੀ ਕਰਾਂ?
ਕੀ ਹੋ ਗਿਆ?
ਵੀਰੇ ਹਰ ਰੋਜ਼ ਸ਼ਰਾਬ ਪੀ ਕੇ ਆ ਜਾਂਦਾ ਤੇ ਰੋਜ਼ ਮੈਨੂੰ ਕੁੱਟਦਾ।
ਪਹਿਲਾਂ ਤਾਂ ਕਦੇ ਤਾਂ ਭੈਣੇ ਦੱਸਿਆ ਨਹੀਂ ਵੀ ਉਹ ਦਾਰੂ ਪੀਂਦਾ ਹੈ।
ਵੀਰੇ ਪਹਿਲਾਂ ਤਾਂ ਤਾਂ ਨਹੀਂ ਦੱਸਿਆ ਵੀ ਚੱਲ ਕਾਹਨੂੰ ਤੁਹਾਨੂੰ ਦੁੱਖ ਦੇਣਾ, ਪਰ ਹੁਣ ਤਾਂ ਨਾ ਮੈਥੋਂ ਝੱਲਿਆ ਨਹੀਂ ਜਾਂਦਾ, ਤਾਂ ਤੈਨੂੰ ਫੋਨ ਕਰਿਆਗਾ।
ਲੈ ਹੈ ਬੋਲੀ ਭੈਣਾ ਤੂੰ, ਜੇ ਮੈਨੂੰ ਤੂੰ ਉਦੋਂ ਦੀ ਦੱਸ ਦੀ, ਮੈਂ ਉਦੋਂ ਦਾ ਆ ਕੇ ਉਹਨੂੰ ਸਮਝਾ ਦਿੰਦਾ ਕਦੋਂ ਦਾ।
ਵੀਰੇ ਪਤਾ ਨਹੀਂ ਕੀ ਕਹਿੰਦਾ, ਦਾਰੂ ਪੀ ਕੇ ਆ ਗਿਆ, ਕਹਿੰਦਾ ਪਿੰਡ ਦੇ ਲੋਕ ਮੈਨੂੰ ਕਹਿੰਦੇ ਨੇ, ਪਤਾ ਨਹੀਂ ਕੀ ਕੁਛ ਕਹਿੰਦੇ ਨੇ ਕੀ ਨਹੀਂ ਕਹਿੰਦੇ ਮੇਰੇ ਬਾਰੇ, ਘਰੇ ਆ ਕੇ ਮੈਨੂੰ ਕੁੱਟਣ ਲੱਗ ਜਾਂਦਾ।
ਚੱਲ ਕੋਈ ਨਾ ਭੈਣੇ, ਫਿਰ ਮੈਂ ਆ ਕੇ ਜਾਨਾ। ਐਂ ਦੱਸ, ਹੁਣੀ ਆਵਾਂ ਕਿ ਸਵੇਰੇ ਆਵਾਂ?
ਵੀਰੇ ਮੈਂ ਤਾਂ ਕਹਿੰਦੀ ਆ ਨਾ ਤੂੰ ਹੁਣੀ ਆ ਜਾ, ਮੇਰੀ ਰਾਤ ਸੌਖੀ ਲੰਘ ਜੂਗੀ।
ਭੈਣੇ ਹੁਣ ਮੈਂ ਕਹਿੰਦੀ ਹਨੇਰਾ ਜਿਹਾ ਹੋ ਰਿਹਾ ਸੀ ਕਾਫੀ, ਤੇ ਨਾਲੇ ਮੇਰੇ ਘਰੇ ਕੰਮ ਜੇ ਪਏ ਸੀਗੇ, ਤੇ ਨਾਲੇ ਹੁਣ ਤਾਂ ਦਾਰੂ ਪੀ ਕੇ ਪਿਆ ਹੋਣਾ।
ਉਹ ਤਾਂ ਵੀਰੇ ਚੌਵੀ ਘੰਟੇ ਹੀ ਰੱਜਿਆ ਰਹਿੰਦਾ।
ਫਿਰ ਮੈਂ ਕਹਿੰਦੀਗਾ ਕੱਲ ਨੂੰ ਸਵੇਰੇ ਸਵੇਰੇ ਤੜਕੇ ਹੀ ਆ ਜਾਊਂਗਾ, ਨਾਲੇ ਉਹਦੀ ਉੱਤਰੀ ਹੋਊਗੀ, ਨਾਲੇ ਸੋਫੀ ਹੋਊਗਾ, ਉਦੋਂ ਗੱਲ ਹੋ ਜੂਗੀ ਸਮਾਰ ਕੇ। ਹੁਣ ਕੀ ਕਰੂੰਗਾ ਮੈਂ ਸ਼ਰਾਬੀ ਨਾਲ, ਬਾਲੇ ਤੋਂ ਬਾਲਾ ਥਾਪੜੇ ਖਾਊ ਹੁਣ ਤਾਂ ਮੇਰੇ ਤੋਂ ਉਹ।
ਚੱਲ ਵੀਰੇ ਜਿਵੇਂ ਤੈਨੂੰ ਠੀਕ ਲੱਗਦਾ, ਮੈਂ ਤੇਰੀ ਉਡੀਕ ਕਰੂੰਗੀ।
ਚੱਲ ਭੈਣੇ, ਟੈਨਸ਼ਨ ਨਾ ਲਈ ਜਾਦੇ, ਤੇ ਹੁਣ ਮੈਂ ਤੜਕੇ ਆਉਂ ਚੰਗਾ ਸਵੇਰੇ।
ਚੰਗਾ ਵੀਰੇ।
ਠੀਕ ਆ ਭੈਣੇ।
ਚਾਹ ਲਿਆਣੀ ਛੇਤੀ, ਸਿਰ ਦੁਖ ਰਿਹਾ ਮੇਰਾ, ਸੁਣਦਾ ਨਹੀਂ ਤੈਨੂੰ? ਲਿਆ ਛੇਤੀ।
ਲਿਆਉਣੀ ਆ ਜੀ।
ਛੇਤੀ ਲਿਆ, ਫੜਾ।
ਅਸੀਂ ਕਾ ਭੈਣੇ?
ਸਤਿ ਸ਼੍ਰੀ ਅਕਾਲ ਬਈ।
ਚੱਲ ਬਾਗ ਜਾ, ਮੈਂ ਕੋਈ ਨਾ ਮੈਂ ਗੱਲ ਕਰਦਾ ਇਹਨਾਂ।
ਕੀ ਗੱਲ ਕਰਨੀ ਆ?
ਬਾਈ ਦੇਖ ਕੇ ਫਿਰ।
ਕੋਈ ਨਾ ਨਾ ਐ ਬੁਲਾਇਆ ਕਰਦੇ ਨੇ।
ਯਾਰ ਮੇਰੀ ਘਰ ਵਾਲੀ, ਤੂੰ ਦੱਸੇਂਗਾ ਮੈਨੂੰ ਵੀ ਮੈਂ ਕਿਵੇਂ ਬੁਲਾਊਂ ਇਹਨੂੰ?
ਤੂੰ ਬੋਲ ਵੀ ਪਤਾ ਕੀ ਕਰਿਆ ਹੈ, ਕਿਹਨੂੰ ਬੋਲ ਰਿਹਾ ਹੈ?
ਤੂੰ ਗਲਾ ਮੈਨੂੰ ਹੱਥ ਕਿਵੇਂ ਪਾਇਆ?
ਸੁਰਤ ਚ ਹੈ?
ਮੈਂ ਤਾਂ ਸੁਰਤ ਤੇ ਆ, ਤੂੰ ਮੇਰੇ ਘਰੇ ਆ ਕੇ ਮੈਨੂੰ ਡਰਾਵੇਂਗਾ?
ਓਏ ਮੈਂ ਪਤਾ ਕੌਣ ਆ?
ਕੌਣ ਹੈ?
ਅੱਖਾਂ ਖੋਲ ਲਾ, ਰਾਜੜੀਆਂ ਰਾਤ ਨੂੰ ਡੱਕ ਕੇ ਪੈ ਜਾਣਾ। ਦੀਂਦਾ ਕੁਛ ਤੈਨੂੰ?
ਉਹ ਅੱਛਾ ਬਾਈ, ਤੂੰ ਕਿਵੇਂ ਆ? ਪਛਾਣੇ ਨਹੀਂ ਯਾਰ, ਮੈਂ ਤਾਂ ਕੀ ਦੱਸਾਂ, ਰਾਤ ਜ਼ਿਆਦਾ ਹੀ ਪੀ ਲਈ। ਆ ਜਾ ਜਾ ਬੈਠ ਯਾਰ, ਤੂੰ ਖੜਾ ਕਾ ਤੂੰ?
ਨਾ ਨਾ ਤੂੰ ਹੀ ਬਹਿ ਜਾ।
ਓਏ ਨਹੀਂ ਨਹੀਂ ਓਏ।
ਨਾ ਬਹਿ ਜਾ ਬਹਿ ਜਾ, ਹਾਲਾਤ ਤੇਰੇ ਲੱਗਦੇ ਨਹੀਂ ਖੜਨ ਵਾਲੇ। ਨਾ ਮੇਰੀ ਗੱਲ ਸੁਣ।
ਓਏ ਕੁਛ ਨਹੀਂ ਹੋਇਆ ਮੈਨੂੰ, ਤੂੰ ਬੈਠ, ਤੂੰ ਬੈਠ ਕੇ ਗੱਲ ਸੁਣ।
ਨਾ, ਪਹਿਲਾਂ ਤੂੰ ਬੈਠਾ ਰਹਿ ਕੋਈ ਨਾ, ਠੀਕ ਹੈ? ਸਮਝ ਗਿਆ ਵੀ ਤੇਰਾ ਘਰ ਹੈ, ਤੂੰ ਮੈਨੂੰ ਸੁਣਾਉਣ ਲੱਗ ਰਿਹਾ। ਨਾਲੇ ਆਹ ਕੁੜੀ ਨੂੰ ਕਿਉਂ ਤੰਗ ਕਰੀ ਜਾਂਦਾ ਤੂੰ?
ਓਏ ਮੈਂ ਕੀ ਤਾਂ ਕਰਿਆ ਯਾਰ, ਰੋਟੀ ਟੁੱਕ ਵੀ ਨਹੀਂ ਖਾ ਸਕਦਾ ਹੁਣ ਆਪਦੇ ਘਰੇ ਯਾਰ।
ਓ ਯਾਰ ਬਈ ਰੋਟੀ ਟੁੱਕ ਸਾ- ਖਾ ਸਕਦਾ, ਤੈਂ ਤਾਂ ਮੈਨੂੰ ਨਹੀਂ ਪਛਾਣਿਆ, ਤੂੰ ਸਾਡੀ ਕੁੜੀ ਨੂੰ ਕਿੱਥੋਂ ਪਛਾਣੇਗਾ ਵੀ ਕੌਣ ਆ ਕੌਣ ਨਾ?
ਓਏ ਯਾਰ ਤੈਨੂੰ ਦੱਸਿਆ ਰਾਤ ਜ਼ਿਆਦੇ ਹੋ ਗਿਆ ਸੀ, ਮੈਂ ਤਾਂ ਨਹੀਂ ਪਛਾਣਿਆ ਬਈ।
ਉਹ ਬਈ ਕਿਤੇ ਮੰਨਿਆ ਵੀ ਜ਼ਿਆਦੇ ਹੋ ਗਿਆ ਯਾਰ, ਦਾਰੂ ਹਰੇਕ ਪੀਂਦਾ, ਪੀਣ ਵਾਸਤੇ ਹੀ ਬਣੀ ਆ ਸਾਲਾ, ਐਂ ਕਿ ਨਹੀਂ ਹੈਗਾ ਗਲਤ ਕਟੱਫ ਲੋ।
ਓਏ ਯਾਰ ਕੱਲ ਜ਼ਿਆਦੇ ਹੋ ਗਈ, ਮੈਂ ਕਿਹੜਾ ਰੋਜ਼ ਪੀਣਾ ਯਾਰ।
ਉਹ ਬਈ ਮੈਨੂੰ ਫੋਨ ਕਰਕੇ ਦੱਸਿਆ ਉਹਨੇ ਵੀ ਇਹ ਰੋਜ਼ੇ ਝੁਲਸਦਾ ਹੈ।
ਉਹ ਤੈਂ ਅੱਖੀ ਤਾਂ ਨਹੀਂ ਦੇਖਿਆ?
ਉਹ ਅੱਖੀਓ ਦੇਖ ਲਿਆ, ਜਦੋਂ ਸਾਹਮਣੇ ਖੜਾ ਸਾਲਾ ਨਹੀਂ ਪਛਾਣਿਆ ਕਿ ਤੇਥੋਂ ਤੜਕੀ ਦਾ।
ਓਏ ਇੱਕ ਦਿਨ ਨਾਲ ਕੀ ਹੋ ਗਿਆ ਜਦ ਇਹਨੂੰ ਨਹੀਂ ਪਛਾਣਿਆ? ਅੱਗੇ ਤੈਨੂੰ ਜਵਾਬ ਦਿੱਤਾ ਕਦੇ ਪਛਾਣ ਤੋਂ ਯਾਰ?
ਓਏ ਬਾਈ ਤੇਰੀਆਂ ਅੱਖਾਂ ਦੱਸਣ ਲੱਗ ਰਹੀਆਂ ਨੇ ਵੀ ਕਿੰਨਾ ਕੁ ਨਸ਼ੇੜੀਆਂ ਤੂੰ, ਕਿੰਨਾ ਕੁ ਨਾ।
ਯਾਰ
ਘੱਟੋ ਘੱਟ ਤੂੰ ਆਪਦੇ ਘਰ ਵਾਲੇ ਦਾ ਪਛਾਣ ਰੱਖ, ਉਹਨੂੰ ਕੀ ਮਾੜਾ ਚੰਗਾ ਕੀ ਕੁਛ ਬੋਲੀ ਜਾਂਦਾ।
ਮੈਂ ਕੀ ਬੋਲਤਾ ਬਈ, ਮੇਰੇ ਮੂੰਹ ਤੇ ਤਾਂ ਕਰਾ ਹੁਣ।
ਤੇਰੇ ਮੂੰਹ ਤੇ ਕੀ ਗੱਲ ਕਰਾਂ ਮੈਂ ਬਾਈ, ਮੈਨੂੰ ਸਾਰੀ ਗੱਲ ਦੱਸੀ ਉਹਨੇ ਫੋਨ ਤੇ।
ਅੱਤੇ ਤੇ ਮੈਨੂੰ ਚਾਹ ਫੜਾਈ ਐ, ਅਗਲੀ ਤਾਂ ਕੁਝ ਬੋਲੀ ਨਹੀਂ ਹੈਗੀ ਯਾਰ। ਬੇ ਜੇ ਮੇਥੋਂ ਦੁੱਖ ਹੁੰਦਾ ਕੋਈ ਮੈਨੂੰ ਕਹਿੰਦੀ ਆ ਕੇ।
ਯਾਰ ਦਬਕਾਉਣ ਨੂੰ ਤਾਂ ਤੇਰੇ ਤੇ ਮੈਂ ਡੰਡਾ ਚੱਕ ਲਾ ਹੋਣਾ, ਤੂੰ ਵੀ ਮੈਥੋਂ ਵੀ ਡਰ ਕੇ ਚੱਲੇਗਾ।
ਯਾਰ
ਉਹ ਫੇਰ ਫੇਰ ਸਾ- ਸਾਡਾ ਲੱਗਦੀ ਪ੍ਰਾਹੁਣਾ ਹੈ, ਤੇਰੇ ਤੇ ਕੀ ਡੰਡਾ ਚੱਕਾਂ
ਉਹ ਬਾਈ ਐਡੀ ਗੱਲ ਨਹੀਂ ਹੈਗੀ। ਤੂੰ ਪੀਂਦਾ ਨਹੀਂ ਯਾਰ, ਤੂੰ ਨਹੀਂ ਪੀਂਦਾ ਹੈਗਾ, ਮੈਂ ਪੀ ਲਈ ਫਿਰ ਕੀ ਹੋ ਗਿਆ ਯਾਰ?
ਬਾਈ ਮੈਨੂੰ ਮੇਰੀ ਗੱਲ ਸੁਣਾ। ਓਏ ਬਾਈ ਅਸੀਂ ਪੀਂਦੇ ਆ ਯਾਰ, ਐ ਕਿ ਨਹੀਂ ਹੈਗਾ ਗੱਲ ਤੱਕ ਟੱਪਦੇ ਆ। ਰੋਜ਼ ਦਾ ਕੀ ਕੀਤਾ ਵੀ ਰੋਜ਼ੇ ਪੀ ਲੋ, ਮੰਨਿਆ ਵਿਆਹ ਸ਼ਾਦੀ 'ਚ ਪੀ ਲਈ ਸਾਲੀ, ਉਹ ਵੀ ਲਿਮਟ ਹੁੰਦੀ ਆ ਆਪਦੇ ਸਰੀਰ ਦੀ। ਤੇ ਤਾਂ ਖੜਿਆ ਤਾਂ ਸੋਫੀ ਨਹੀਂ ਯਾਰ ਆਪਦੇ ਪੈਰਾਂ ਦੇ।
ਉਹ ਬਾਈ ਸਿਰ ਦੁਖ ਰਿਹਾ ਯਾਰ, ਕਿਉਂ ਰਿੰਗੀ ਜਾਂਦਾ ਯਾਰ ਤੂੰ?
ਉਹ
ਕੀ ਗੱਲ ਕੀ ਹੋ ਗਈ ਮੈਨੂੰ ਦੱਸ, ਕੀ ਕਹਿੰਦੀ ਆ ਉਹ?
ਹਰਮਨਾ।
ਜੇ ਐਡੀ ਉਹ ਗੱਲ ਹੈ ਬਾਈ, ਤੂੰ ਲੈ ਜਾ ਯਾਰ ਆਪਦੀ ਭੈਣ ਨੂੰ।
ਉਹ ਬਾਈ ਵਿਆਹ ਕਿਸੇ ਗੱਲ ਤੇ ਉਹ ਕਰਾਇਆ ਸੀਗਾ।
ਨਾ ਫਿਰ ਇਹ ਕੀ ਆ, ਤੂੰ ਮੇਰੇ ਘਰੇ ਆ ਕੇ ਜਲੂਸ ਕੱਢ ਰਿਹਾ ਮੇਰੇ ਤੇ? ਤੂੰ ਕਹਿੰਦਾ ਡਾਂਗ ਕੁੱਟ- ਨਾਲ ਕੁੱਟੂ ਤੈਨੂੰ, ਤੂੰ ਐ ਆਪਦੇ ਪ੍ਰਾਹੁਣੇ ਨੂੰ ਕੁੱਟੇਗਾ? ਘਰ ਬਸਾਉਣ ਵਾਲੇ ਨੇ ਤੁਹਾਡੇ।
ਘਰ ਵਿਛਾਉਣ ਦੇ ਨਹੀਂ, ਜਦੋਂ ਤੇਰੇ ਹਾਲਾਤ ਇਹੋ ਜਿਹੇ ਹੋ ਰਹੇ ਨੇ।
ਓਏ
ਬਾਈ।
ਲੈ ਆ ਗਈ।
ਹਾਂ ਦੱਸ, ਇਹਨੂੰ ਕੀ ਕਰੇਗਾ ਮੈਂ? ਦੱਸੀ, ਦੱਸ।
ਦੱਸੀ ਭੈਣੇ, ਇੱਧਰ ਹੋ ਕੇ ਖੜ ਜਾ।
ਉਹ ਤੂੰ ਧੱਕੇ ਕਿਉਂ ਮਾਰੀ ਜਾਂਦਾ ਓਏ? ਤੂੰ ਲੈ ਜਾ ਆਪਦੀ ਭੈਣ ਨੂੰ ਲੈ ਜਾ ਯਾਰ, ਮੈਨੂੰ ਨਹੀਂ ਪਤਾ ਹੈਗਾ। ਕਲੇਸ਼ ਕਰ ਰੱਖਿਆ ਤੁਹਾਨੇ ਬਿਨਾਂ ਗੱਲ ਤੋਂ।
ਨਾਲੇ ਮੇਰੀ ਗੱਲ ਸੁਣਾ।
ਹਾਂ।
ਲੈ ਕੇ ਮੈਂ ਹੀ ਨਹੀਂ ਜਾਂਦਾ। ਆ ਜਿਹੜਾ ਘਰ ਬਾਰ ਜਾ ਪਾਇਆ ਨਾ, ਇੱਕ ਕਾਮਰੀ ਰਹਿ ਜੂ ਤੇਰੇ ਲਈ ਜਿਹੜਾ ਡੂੜ ਹੈ ਇੰਨਾ ਕੁ ਸੋਚ ਲਾ।
ਇੱਕ ਤਾਂ ਰਹਿ ਜੂ, ਕਲੇਸ਼ ਨਾਲ ਉਹਦਾ ਚੰਗਾ ਹੀ ਆ। ਹੁਣ ਮੈਂ ਬੇਇੱਜ਼ਤੀ ਕਰਾਉਣ ਵਾਸਤੇ ਵਿਆਹ ਕਰਾਇਆ ਦੀ ਇਹਦੇ ਨਾਲ?
ਦੇਖ ਲੈ ਬਾਈ।
ਕੱਲੇ ਘਰ ਤੇ ਹਿੱਸਾ ਨਹੀਂ ਜਾਂਦਾ, ਜਿਹੜੀ ਜ਼ਮੀਨ ਜਮੂਨ ਚੋਂ ਆ, ਉਹ ਵੀ ਜਾਊ।
ਕੋਈ ਨਹੀਂ ਦੇਖਾਂਗੇ, ਤੂੰ ਲੈ ਜਾ ਫਿਲਹਾਲ ਇਹਨੂੰ ਲੈ ਜਾ।
ਕਾਹਨੂੰ ਬਾਈ, ਇਹ ਤਾਂ ਹੀ ਬੋਲੀ ਜਾਊਗਾ, ਤੂੰ ਅੰਦਰ ਬੈਠ।
ਬਾਈ ਮੇਰੀ ਗੱਲ
ਸਵੇਰੀ ਚਾਹ ਨਹੀਂ ਪੀਣ ਦਿੱਤੀ, ਆ ਗਏ ਇੱਥੇ।
ਮੇਰੀ ਗੱਲ ਸੁਣ ਲਾ,
ਕੀ ਲੋੜ ਦੀ ਇਹਨੂੰ ਫੋਨ ਕਰਨ ਦੀ ਤੈਨੂੰ?
ਇਹਦਾ ਕਰੂਗੀ ਉਹ ਜੋ ਤੰਗ ਹੈ।
ਤੂੰ ਲੈ ਜਾ ਯਾਰ।
ਬਾਈ, ਇਹ ਤਾਂ ਹੀ ਬੋਲੀ ਜਾਊਗਾ।
ਬਾਈ ਮੈਂ ਤੈਨੂੰ ਲਾਸਟ ਵਾਰੀ ਸਮਝਾ ਰਿਹਾ, ਜਾਂ ਤਾਂ ਸੁਧਰ ਜਾ, ਇਦੂ ਬਾਅਦ ਚ ਬਹੁਤ ਕੁਛ ਹੋ ਜੂ।
ਕੀ ਕਰ ਲੇਗਾ? ਲੈ ਜਾ ਯਾਰ ਤੂੰ, ਮੈਂ ਤੈਨੂੰ ਕਹਿ ਰਿਹਾ ਬਸਣ ਦਾ ਤਾਂ ਦੇਣੀ ਨਹੀਂ।
ਵੀਰੇ।
ਆ ਬਸਾਉਣ ਵਾਲੇ ਲੱਛਣ ਨੇ ਤੁਹਾਡੇ, ਆ ਕੇ ਪ੍ਰਾਹੁਣੇ ਨੂੰ ਤੂੰ ਡਰਾ ਰਹੇਗਾ, ਗਲਾ ਮੈਨੂੰ ਹੱਥ ਪਾ ਰਹੇਗਾ, ਫਿਰ ਕਿਉਂ ਕਿ ਮੈਂ ਨਹੀਂ ਪਛਾਣਿਆ ਤੈਨੂੰ?
ਚੱਲ ਐਂ ਕਰ, ਤੂੰ ਅੱਜ ਤੋਂ ਬਾਅਦ ਤੰਗ ਕਰੀ ਇਹਨੂੰ, ਨਾਲੇ ਰਹੂਗੀ ਵੀ ਉਰੀ, ਬਸੂਗੀ ਵੀ ਉਰੀ। ਐਂ ਕਰੀ, ਤੂੰ ਅੱਜ ਤੋਂ ਬਾਅਦ ਇਹਨੂੰ ਤੰਗ ਕਰਕੇ ਦਿਖਾਈ, ਠੀਕ ਆ?
ਕੋਈ ਨਹੀਂ, ਤੈਨੂੰ ਦਿਖਾ ਦੂੰਗਾ। ਇਹਦਾ ਫੋਨ ਆ ਮੈਂ ਫੜ ਕੇ ਰੱਖਦਾ ਹੁਣ। ਤੀਏ ਦਿਨ ਲਾ ਲੂ, ਕਦੇ ਕੀਨੂੰ ਕਦੇ ਕੀਨੂੰ ਲਾ ਲੂਗੀ।
ਮੈਂ ਮੈਂ ਮਾਰੂ ਕਿਹੜਾ, ਮੈਂ ਮਾਰੂ ਕਦੋਂ ਕਿਹੜਾ ਉਰੇ।
ਓਏ ਆ ਜੀ ਤੂੰ
ਵਗ ਜਾ, ਪੈ ਜਾ ਬਾਈ, ਪੈ ਜਾ।
ਲੈ ਜਾ ਆਪਦੀ ਨੂੰ। ਅਗਲੀ ਵਾਰੀ ਮੇਰੇ ਨਾਲ ਇਹ ਨਹੀਂ ਹੋਣਾ ਚਾਹੀਦਾ, ਨਹੀਂ ਮੈਂ ਆਪ ਛੱਡ ਕੇ ਆਉਂਗਾ ਇਹਨੂੰ।
ਚੱਲ ਕੋਈ ਨਾ, ਛੱਡ ਕੇ ਮੈਂ ਆਉਂਗਾ ਕਿ ਤੂੰ ਆਏਗਾ, ਤੈਨੂੰ ਦੱਸੂ ਮੈਂ। ਚੱਲ ਮੇਰੀ ਗੱਲ ਸੁਣ ਭੈਣੇ, ਜੇ ਸੁਧਰ ਗਿਆ ਤਾਂ ਸੁਧਰ ਗਿਆ। ਨਾਲੇ ਮੇਰੀ ਗੱਲ ਸੁਣ, ਤੇ ਆਹ ਨਾਲ ਲੱਗਦੇ ਪਿੰਡ 'ਚ ਨਾ ਇੱਕ ਬਾਬਾ ਦੱਸਦੇ ਨੇ, ਮੈਂ ਵੀ ਕਿਸੇ ਤੋਂ ਸੁਣਿਆ ਸੀਗਾ, ਤੇ ਉਹ ਕਹਿੰਦੇ ਪਤਾ ਨਹੀਂ ਪੁੜੀਆਂ ਪੜੀਆਂ ਹੀ ਦਿੰਦਾ। ਮੇਰੇ ਲਈ ਤਾਂ ਦੇਖਾ ਹੈ ਨਹੀਂ ਟਾਈਮ, ਨਹੀਂ ਮੈਂ ਤੈਨੂੰ ਲੈ ਜਾਂਦਾ। ਇਹਦਾ ਡੱਕਿਆ ਪੈ ਰਹਿੰਦਾ, ਤੂੰ ਬੋਚਕਦੇ ਨੇ ਜਾਏ ਇੱਕ ਦਿਨ।
ਵੀਰੇ, ਮੈਂ ਇਕੱਲੀ ਕਿਵੇਂ ਜਾਊਂਗੀ? ਮੈਨੂੰ ਕੀ ਪਤਾ ਕਿਹੜਾ ਬਾਬਾ।
ਮੇਰੀ ਗੱਲ ਸੁਣ, ਆ ਨਾਲ ਲੱਗਦੇ ਪਿੰਡ ਆ ਸੁਕਰਾਟ ਕਹਿੰਦੇ ਨੇ, ਉੱਥੇ ਖੇਤਾਂ 'ਚ ਬਹਿੰਦਾ ਗਾ। ਕਹਿੰਦੇ ਪਤਾ ਨਹੀਂ ਕੋਈ ਬਾਬਾ ਬੂਬਾ, ਕਹਿੰਦੇ ਉਹ ਆ ਪੁੜੀਆਂ ਜਿਹੀਆਂ ਦਿੰਦਾ, ਪਤਾ ਨਹੀਂ ਕਹਿੰਦੇ ਦਾਰੂ ਜਮੀ ਛੱਡ ਜਾਂਦਾ ਬੰਦਾ।
ਚੱਲ ਵੀਰੇ, ਘਰ ਵਸਾਉਣ ਵਾਸਤੇ ਵੀ ਕਰ ਲੈਨੀ ਆ।
ਹੋਰ ਇਹਦਾ ਹੈਗਾ ਜਿਹੋ ਜਿਹਾ ਹੈਗਾ, ਨਹੀਂ ਕੁੱਟਣ ਨੂੰ ਕੀ ਤੀ, ਮੈਂ ਹੁਣ ਕੁੱਟ ਜਾਂਦਾ, ਪਰ ਮੈਨੂੰ ਆਇਆ ਵੀ ਕਾਹਨੂੰ ਘਰ ਖਰਾਬ ਕਰਨਾ।
ਦੇਖ ਲੈ ਵੀਰੇ, ਤੇਰੇ ਮੂਹਰੇ ਵੀ ਨਹੀਂ ਹਟਿਆ ਬੋਲਣੋਂ, ਮੈਨੂੰ ਕੱਲੀ ਨੂੰ ਕਿੱਥੇ ਗੋਲਦਾ ਹੈਗਾ।
ਇਹਨੂੰ ਐ ਨਹੀਂ ਪਛਾਣਿਆ ਗਿਆ ਵੀ ਇਹ ਮੇਰੀ ਆ ਘਰ ਵਾਲੀ ਦਾ ਭਾਈ ਆ।
ਕੋਈ ਨਾ ਬਈ, ਤੂੰ ਵੀ ਆਇਆ ਐਡੀ ਦੂਰੋਂ, ਅੰਦਰ ਚੱਲ, ਮੈਂ ਚਾਹ ਲਿਆਉਣੀ ਆ।
ਚੱਲ ਮੇਰੀ ਗੱਲ ਸੁਣ ਭੈਣੇ, ਬਸ ਚਾਹ ਚੂਹ ਤਾਂ ਠੀਕ ਆ, ਤੂੰ ਆਪਦੇ ਘਰ ਦਾ ਮੈਟਰ ਸਹੀ ਕਰ, ਠੀਕ ਆ ਨਾ ਪਹਿਲਾਂ।
ਬਾਈ ਕੋਈ ਨਾ, ਅੰਨੇ ਟਾਈਮ ਬਾਅਦ ਤਾਂ ਤੂੰ ਆਇਆਂਗਾ, ਆਈਂ ਥੋੜੀ ਜਾਏਂਗਾ।
ਉਹ ਚੱਲ ਕੋਈ ਨਾ ਭੈਣੇ, ਕੁਛ ਨਹੀਂ ਹੁੰਦਾ। ਚਾਹ ਚੂਹ ਤਾਂ ਜਿੱਦੋਂ ਇਹ ਸੈੱਟ ਹੋ ਗਿਆ, ਮੈਂ ਫੇਰ ਬੈਠੂੰਗਾ ਸਮਾਰ ਕੇ।
ਬਾਈ, ਚਾਹ ਤਾਂ ਪੀ ਕੇ ਜਾ, ਆਈ ਨਹੀਂ ਮੈਂ ਜਾਣ ਦਿੰਦੀ।
ਮੇਰੀ ਗੱਲ ਸੁਣ ਭੈਣੇ, ਮੈਂ ਤੇਰੇ ਮਾਰਾ ਨਾ ਘਰੇ ਬਹੁਤ ਕੰਮ ਜਿਹਾ ਛੱਡ ਕੇ ਆਇਆ ਵੀ ਚੱਲ ਮੇਰੀ ਭੈਣ ਤੰਗ ਹੁੰਦੀ ਆ ਵੀ ਮੈਂ ਜਾ ਆਵਾਂ। ਮੈਂ ਤਾਂ ਹਾਰ ਕੇ ਖੇਤ ਘਰੇ ਘਰੇ ਵੀ ਨਹੀਂ ਦੱਸ ਕੇ ਆਇਆ ਵੀ ਮੈਂ ਭੈਣ ਲਵੇ ਜਾਣਾ। ਮੈਂ ਤਾਂ ਐਂ ਕਹਿ ਕੇ ਆਇਆ ਵੀ ਖੇਤ ਸਪਰੇਅ ਕਰਕੇ ਆਉਣਾ।
ਉਹ ਤਾਂ ਪਤਾ ਬਾਈ ਮੈਨੂੰ। ਘਰੇ
ਨਾਲੇ ਤੈਨੂੰ ਪਤਾ ਮੇਰੇ ਇਕੱਲੇ ਕਹਿਰੇ ਕਰਕੇ ਕਿੰਨੇ ਕੰਮ ਨੇ।
ਉਹ ਤਾਂ ਪਤਾ, ਘਰੇ ਤਾਂ ਤੇਰੇ ਬਿਨਾਂ ਸਰਦਾ ਨਹੀਂ ਹੈਗਾ।
ਫੇਰ ਚੱਲ ਕੋਈ ਨਾ ਭੈਣੇ, ਫੇਰ ਕਿਤੇ ਆਉਂਗਾ ਮੈਂ, ਸਪੈਸ਼ਲ ਆਉਂਗਾ ਤੇਰੇ ਵਾਸਤੇ।
ਕੋਈ ਨਾ ਬਾਈ।
ਚੰਗਾ, ਜੇ ਹੁਣ ਤੰਗ ਕਰਿਆ ਤਾਂ ਮੈਨੂੰ ਫੋਨ ਕਰਦੀ, ਕਿਹੜਾ ਬਾਬੇ ਲਵੇ ਜਾਈਂ।
ਕੋਈ ਨਾ ਬਾਈ।
ਚੰਗਾ।
ਕੋਈ ਨਾ ਬਈ, ਜਾ ਆਉਂਗੀ।
ਚੱਲ ਠੀਕ ਆ ਭੈਣੇ, ਚੰਗਾ।
ਮੈਨੂੰ ਤਾਂ ਬਈ ਐਂ ਰਹੂਗਾ ਵੀ ਬਿਨਾਂ ਚਾਹ ਪੀਤੇ ਭੱਗ ਗਿਆ।
ਭੈਣੇ ਲੈ, ਉਰੇ ਵੀ ਚਾਹ ਤੇਰੀ ਉਹੀ ਆ, ਉਧਰਲੇ ਘਰ ਵੀ ਉਹੀ ਚਾਹ, ਇੱਕੋ ਗੱਲ ਹੈ। ਚੱਲ ਕੋਈ ਨਾ, ਜ਼ਿਆਦਾ ਟੈਨਸ਼ਨ ਨਾ ਲਿਆ ਕਰ, ਠੀਕ ਹੈ ਨਾ? ਜ਼ਿਆਦਾ ਮਨ ਹਲਕਾ ਨਾ ਕਰਿਆ ਕਰ, ਨਾਲੇ ਫੋਨ ਫੋਨ ਕਰਦੀ ਰਿਹਾ ਕਰ।
ਚੰਗਾ ਬਾਈ। ਉਹ ਤਾਂ ਐਂ ਕਹਿੰਦਾ ਸੀ, ਕਹਿੰਦਾ ਫੋਨ ਖੋਊਂਗਾ, ਮਨ ਕਰੇ ਫੋਨ
ਕਿਧਰੇ ਨਹੀਂ ਖਾਉਂਦਾ ਉਹਨੂੰ, ਜਦੋਂ ਕੁਛ ਪਤੀ ਨਹੀਂ, ਸੁਰਤ ਨਹੀਂ, ਸਵਾਲ ਨਹੀਂ ਉਹਨੂੰ, ਕਿੱਥੋਂ ਖੋਲੂ ਤੇਥੋਂ ਫੋਨ। ਚੱਲ ਮੇਰੀ ਗੱਲ ਸੁਣ, ਮੈਂ ਚੱਲ ਐਵੇਂ ਦਾ ਗੇੜਾ ਮਾਰਦਾ ਰਿਹਾ ਕਰੂੰ ਦੂਜੇ ਤੀਜੇ ਦਿਨ ਆਉਣਾ। ਚੱਲ ਨਾਲੇ ਬਾਬੇ ਲਵੇ ਜਾਈਂ, ਇਹ ਬਾਅਦ ਚ ਮੈਨੂੰ ਦੱਸ ਦੀ ਕੀ ਹੱਲ ਬਣਿਆ ਕੀ ਨਾ ਬਣਿਆ।
ਠੀਕ ਆ ਬਾਈ। ਕੋਈ ਨਾ, ਮੈਂ ਹੁਣੀ ਜਾਂਦੀ ਹਾਂ।
ਠੀਕ ਆ, ਇਹਦਾ ਮੈਨੂੰ ਪਤਾ ਹੁਣ ਦਾਰੂ ਪੀ ਕੇ ਫੇਰ ਫਸਾਉ ਜੂਗਾ। ਚੱਲ ਚੰਗਾ ਭੈਣੇ, ਠੀਕ ਆ।
ਚੰਗਾ ਬਾਈ, ਠੀਕ ਆ। ਵਿਚਾਰਾ ਵੀਰਾ ਵੀ ਸਵੇਰੇ ਸਵੇਰੇ ਆਇਆ, ਜਮੀ ਨਹੀਂ ਸੋਚੀ ਉਹਨੇ ਤਾਂ, ਮੇਰੇ ਭਾਈ ਨੂੰ ਵੀ ਨਹੀਂ ਪਛਾਣਿਆ ਹੈਗਾ। ਕੋਈ ਨਾ, ਮੈਂ ਬਾਬੇ ਕੋਲੇ ਜਾ ਕੇ ਆਉਂਦੀ ਹਾਂ, ਕੀ ਪਤਾ ਸੁਧਰ ਹੀ ਜਾਵੇ। ਬਾਬਾ ਜੀ ਜੈ ਹੋ।
ਜੈ ਹੋ ਭਾਈ, ਜੈ ਹੋ। ਬਹਿ ਜਾਓ ਬੀਬਾ।
ਬਾਬਾ ਜੀ, ਮੈਂ ਤਾਂ ਨਾ ਤੁਹਾਡੇ ਲਵੇ ਆਪਦੀ ਮੁਸ਼ਕਿਲ ਲੈ ਕੇ ਆਈ ਆਂਗੀ।
ਬੀਬਾ ਸਾਰੇ ਮੁਸ਼ਕਲਾਂ ਲਈ ਆਉਂਦੇ ਨੇ, ਬੋਲ ਦੱਸ ਕੀ ਹੈ?
ਬਾਬਾ ਜੀ ਕੀ ਦੱਸਾਂ, ਮੇਰੇ ਘਰ ਵਾਲਾ ਨਾ ਸ਼ਰਾਬ ਬਾਹਲੀ ਪੀਂਦਾ ਗਾ ਤੇ ਮੈਨੂੰ ਕੁੱਟਦਾ ਮਾਰਦਾ ਵੀ ਬਹੁਤ ਆ। ਕੋਈ ਹਿੱਲਾ ਕਰ ਦੋ, ਉਹਦੀ ਸ਼ਰਾਬ ਛਡਾ ਦੋ।
ਬੀਬਾ ਸ਼ਰਾਬ ਛਡਾ ਦੇ ਮਾੜੀ ਜਿਹੀ ਹੱਥ ਖਾਈ, ਹੱਥਾਂ ਦੀ ਰੇਖਾ ਦਿਖਾ ਤੇਰੀ, ਆਪਾਂ ਦੱਸ- ਹੁਣੇ ਦੱਸ ਦਿੰਦੇ ਹਾਂ ਸਾਰਾ ਕੁਛ। ਤੇਰੀ ਕਿਸਮਤ ਤਾਂ ਬਹੁਤ ਮਾੜੀ ਲਿਖੀ ਪਈ ਹੈ ਚੰਦਰੀਏ। ਚੇਲੇ ਕੀ ਹੱਲ ਕਰੀਏ ਫਿਰ?
ਬਾਬਾ ਹੱਲ ਕਰ, ਗਰੀਬਣੀ ਆ ਵਿਚਾਰੀ, ਦੁੱਖ ਲੈ ਕੇ ਆਈ ਆ, ਦੁੱਖ ਦੂਰ ਕਰ ਬਾਬੇ।
ਆਏ ਤਾਂ ਫਿਰ ਦੇਖ ਰੋਟੀ ਦਾ ਮੈਂ ਵੀ ਖਾਣੀ ਆ।
ਨਾ ਨਾ, ਰੋਟੀ ਹੱਲ ਕਰ, ਰੋਟੀ ਵੀ ਦਊ ਕੰਨਿਆ, ਤੇਥੋਂ ਬਾਹਰ ਨਹੀਂ ਹੈਗੀ।
ਆਪਾਂ ਦੁੱਖ ਦੂਰ ਕਰਦੇ ਆ ਬਾਬਾ।
ਲਾ ਦੀਏ ਕੋਕੇ ਫਿਰ।
ਤਾਂ ਮੈਂ ਕਹਿੰਦਾ ਲਾ ਦੇ ਬਾਬਾ।
ਸੇਵਾ ਸੁਵਾ ਬਾਈ ਕਰਨੀ ਪਊ ਮਾੜੀ ਮੋਟੀ।
ਸੇਵਾ ਤਾਂ ਬਾਬਾ ਜੀ ਕਰ ਦੂੰ।
ਟਾਣਾ ਬਾਣਾ ਬੜਾ ਉਲਝਿਆ ਪਿਆ।
ਉਹ ਤਾਂ ਪਤਾ ਹੀ ਹੈ ਘਰੇ ਨਿੱਤ ਦਾ।
ਕੰਨਿਆ ਭਾਈ ਗੱਲ ਨਾ ਮੋੜੀ ਬਾਬਿਆਂ ਦੀ, ਬਹੁਤ ਕਰਨੀ ਵਾਲੇ ਸੰਤ ਨੇ।
ਨਾ ਮੈਂ ਤਾਂ ਕੱਲ ਮੋੜ ਘਰੇ ਨਾ ਬਾਬਾ ਨਿੱਤ ਦਾ ਕਲੇਸ਼ ਰਹਿੰਦਾ ਗਾ ਬਸ।
ਹਾਂ
ਚੱਕ ਦਾਂਗੇ ਕਲੇਸ਼ ਸਾਰਾ, ਇਹ ਸਾਰਾ ਕਰਾਇਆ ਕਰਾਇਆ ਤੁਹਾਡੇ ਗਵਾਂਢੀਆਂ ਦਾ। ਸੋਡਾ ਦਾ ਘਰ ਕੀਲਿਆ ਪਿਆ, ਲਿਆ ਦੇਖ ਇਹ ਸਰੋਂ ਸਰੋਂ ਖੰਡਾਈ ਹੋਈ ਆ ਆਲੇ ਦੁਆਲੇ, ਬੰਨਿਆ ਪਿਆ ਸਾਰਾ ਘਰ, ਉਹਦੇ ਵੱਸ ਦੀ ਕੀ ਗੱਲ ਹੈ?
ਫਿਰ ਬਾਬਾ ਇਹਦਾ ਹੱਲ ਕਿਵੇਂ ਹੋਊਗਾ?
ਕਰਾਂਗੇ ਹੱਲ, ਪੱਕਾ ਹੱਲ ਕਰਾਂਗੇ।
ਫਿਰ ਕਰ ਦੋ ਜੀ।
ਲੈ ਚੇਲੇ ਐਂ ਕਰ, ਇੱਕ ਤਾਂ ਬੀਬੀ ਨੂੰ ਜਲ ਦਾ ਪ੍ਰਬੰਧ ਕਰ, ਜਲ ਦੇ ਕਰਕੇ ਉੱਪਰ ਦੀ
ਠੀਕ ਆ, ਲਿਆ ਉਧਰੋਂ ਬੋਤਲ ਪਈ ਆ ਪਾਣੀ ਦੀ, ਲਿਆ ਛੋਟਿਆ ਚੱਕ ਕੇ।
ਲਿਆ ਜਲ ਦੇ।
ਸੰਤਾਂ ਦੇ।
ਇੱਕ ਬੀਬਾ ਤੈਨੂੰ ਮੈਂ ਪੁੜੀਆਂ ਦਿੰਨਾ, ਇਹ ਸੱਤ ਵਾਰੀ ਨਾ ਤੇਰੇ ਘਰ ਵਾਲੇ ਦੇ ਉੱਪਰ ਦੀ ਚਹਾ ਕੇ ਜੱਗੀ ਰਾਮਗੜੀਆ ਕਹਿ ਕੇ ਉਹਦੇ ਸਰਾਣੇ ਰੱਖ ਦੀ।
ਠੀਕ ਆ ਬਾਬਾ।
ਫਰਕ ਕੱਲ ਨੂੰ ਹੀ ਪੈ ਜੂ।
ਠੀਕ ਆ।
ਪਰ ਇੱਕ ਵਾਰੀ ਦੁਬਾਰੇ ਗੇੜਾ ਜ਼ਰੂਰ ਮਾਰ ਲਈ।
ਕੋਈ ਨਾ ਬਾਬਾ।
ਕਿਉਂਕਿ ਆਪਾਂ ਇਹ ਪੁੜੀਆਂ ਚੇਂਜ ਕਰਾਂਗੇ।
ਫਿਰ ਉਹ ਦਾਰੂ ਪੀਣੋਂ ਹਟ ਜੂਗਾ ਇਹਦੇ ਨਾਲ?
ਇਹ ਹਜੇ ਤੈਨੂੰ ਮੈਂ ਦਾਰੂ ਪੀਣ ਦੀ ਗੋਲੀ ਦਿੱਤੀ ਨੇ, ਦਾਰੂ ਪੀਣ ਦੇ ਨਾਲ ਹਟੂਗਾ।
ਅੱਛਾ।
ਜਿਹੜਾ ਤੁਹਾਡਾ ਘਰ ਕੀਲਿਆ ਹੋਇਆ ਨਾ ਸਾਰਾ, ਉਹਦਾ ਆਪਾਂ ਪ੍ਰਬੰਧ ਕਰਾਂਗੇ ਬਾਅਦ ਚ।
ਠੀਕ ਆ ਬਾਬਾ।
ਆ ਜਲ ਵੀ ਦੇ ਦੋ ਬਾਬਾ ਜੀ, ਛੱਟਾ ਮਾਰ ਲਿਆ ਕਰੂ ਕੁੜੀ ਘਰੇ।
ਇਹ ਉਧਰੋਂ ਚਹਾ ਲਿਆ ਸੀ ਉੱਪਰ ਆਪਣੇ ਮੰਤਰ ਦੇ।
ਹਾਂਜੀ ਹਾਂਜੀ ਬਾਬਾ ਜੀ।
ਠੀਕ ਹੈ, ਆਹ ਜਲ ਲੈ ਜਾਓ, ਹਜੇ ਘੱਟ ਲੈ ਜਾਓ। ਇਹ ਨਾ ਘਰ ਉੱਪਰ ਦੀ ਸਾਰੀ ਆਲੇ ਦੁਆਲੇ ਘੁੰਮ ਕੇ ਛਿੱਟਾ ਮਾਰ ਦਿਆ ਕਰੋ। ਕੁਛ ਇਹਦੇ ਚ ਘਰੋਂ ਜਾ ਕੇ ਪਾਣੀ ਹੋਰ ਮਿਕਸ ਕਰ ਲਿਓ।
ਠੀਕ ਆ ਬਾਬਾ। ਦੋ ਟਾਈਮ ਦੇਣਾ ਛਿੱਟਾ ਕਿ ਇੱਕ ਟਾਈਮ?
ਸਵੇਰੇ ਸ਼ਾਮ।
ਠੀਕ ਹੈ ਜੀ।
ਕਿਉਂਕਿ ਤਾਣਾ ਮਾਣਾ ਉਲਝਿਆ ਜ਼ਿਆਦੇ ਹੋਇਆ, ਕਦੋਂ ਸੈੱਟ ਆ ਗਿਆ ਹੌਲੀ ਹੌਲੀ ਇੱਕ ਵਾਰੀ ਕਰ ਦਾਂਗੇ।
ਬਸ ਆਹੀ ਬਾਬਾ ਮੇਰੀ ਤਾਂ ਬੇਨਤੀ ਆ ਵੀ ਉਹ ਦਾਰੂ ਪੀਣੋਂ ਹਟ ਜੇ, ਸਾਡਾ ਘਰ ਵਸ ਜੂਗਾ।
ਮੈਂ ਕਹਿੰਦਾ ਬੀਬਾ ਜਿੰਦੇ ਲਾ ਦਾਂਗੇ, ਦਾਰੂ ਕੋ ਨਹੀਂ ਝਾਕਣਾ ਨਹੀਂ।
ਬੜੀ ਕਰਨੀ ਵਾਲੇ ਸੰਤ ਨੇ ਬੀਬਾ, ਬਹੁਤ ਕਰਨੀ।
ਜੇ ਦਾਰੂ ਵਾਲੇ ਕਨੀ ਝਾਕ ਗਿਆ ਤਾਂ ਕਹਿ ਦੀ।
ਮੈਨੂੰ ਵੀ ਨਾ ਤੁਹਾਡੇ ਬਾਰੇ ਦੱਸਿਆ ਸੀ ਕਿਸੇ ਨੇ, ਤਾਂ ਹੀ ਆ ਗਈ, ਮੈਨੂੰ ਤਾਂ ਪਤਾ ਨਹੀਂ ਸੀ। ਨਹੀਂ
ਉਹ ਬੀਬਾ ਆਪਾਂ ਨੂੰ ਕੌਣ ਨਹੀਂ ਜਾਣਦਾ, ਆਪਣੀ ਦੁਨੀਆ ਤੇ ਗੱਲਾਂ ਨੇ, ਟੈਨਸ਼ਨ ਨਾ ਲੈ। ਆ ਜਾ ਕੇ ਕਿਵੇਂ ਤੈਨੂੰ ਮੈਂ ਦੱਸਿਆ ਉਵੇਂ ਹੀ ਕਰਦੀ।
ਬਾਬਾ ਜੀ ਫਿਰ ਪਰਸੋਂ ਨੂੰ ਕਹਿਣਾ ਗੁੜੀਆਂ ਨੂੰ ਵੀ ਪਰਸੋਂ ਨੂੰ ਆ ਜਾਓ।
ਚੰਗਾ ਬਾਬਾ।
ਮੈਂ ਕੱਲ ਅੱਜ ਤੇ ਕੱਲ ਦੀ ਦਿੱਤੀਆਂ ਨੇ, ਪਰਸੋਂ ਨੂੰ ਦੁਬਾਰਾ ਫੇਰ ਆਉਣ।
ਹਾਂ, ਪਰਸੋਂ ਨੂੰ ਆਉਣਾ ਪਊ ਭਾਈ ਤੈਨੂੰ ਦੁਬਾਰੋਂ।
ਕੋਈ ਨਾ।
ਹਾਂ
ਟੈਨਸ਼ਨ ਨਾ ਲਓ।
ਫਰਕ ਪੈ ਜੇ ਬਸ ਬਾਬਾ, ਮੈਂ ਤਾਂ ਆ ਜਾਊਂਗੀ।
ਬਾਬਾ ਜੇ ਤੂੰ ਉਹਨਾਂ ਦੇ ਘਰੇ ਜਾ ਕੇ ਕੰਮ ਨਵੇੜਿਆ ਮੈਂ ਉਹ ਠੀਕ ਰਹੂਗਾ ਮੈਂ।
ਆਪਾਂ ਦੇਖਦੇ ਹਾਂ ਪਹਿਲਾਂ ਇਹਦੇ ਨਾਲ ਵੀ ਫਾਇਦਾ ਹੁੰਦਾ ਕਿ ਨਹੀਂ ਹੁੰਦਾ, ਕੰਟਰੋਲ ਹੋ ਗਿਆ ਠੀਕ ਆ।
ਬਸ ਠੀਕ ਆ।
ਨਹੀਂ ਪਰ ਕੋਈ ਗੱਲ ਨਹੀਂ, ਘਰੇ ਜਾ ਕੇ ਲੱਤਾਂ ਚੱਕ ਲਾਂਗੇ ਸਾਲੇ ਦੀਆਂ, ਨਹੀਂ ਸਿੱਧਾ ਹੋਊਗਾ।
ਕਰ ਲਓਗੇ
ਚਲੋ।
ਆ ਕਿਹੜੇ ਤੁਸੀਂ ਰੱਖਿਓ ਤਾਂ ਹੀ ਰੱਖਿਆ, ਜੇ ਕੋਈ ਆਇਆ ਨਾ ਸਿੱਧਾ ਆਵੇ ਤਾਂ ਡੈਂਟ ਕੇ ਨਾਲ ਕਰ ਲਾਂਗੇ।
ਮੇਖਾ ਲਾਵਾਂਗੇ ਬਾਬਾ ਫਿਰ ਆਪਾਂ।
ਮੈਂ ਕਹਿੰਦਾ ਟੈਨਸ਼ਨ ਨਾ ਲੈ ਚੇਲਿਆ।
ਕੋਕੇ ਕੋਕੇ
ਆ ਦਮਾਂਦਰੀ ਖੜੀ ਆ, ਭੇਜਤੀ ਨਾਲੇ ਆਪਾਂ ਨੇ।
ਠੀਕ ਆ ਬਾਬਾ।
ਲੈ ਬੀਬਾ ਦੇਖ
ਬਾ ਕਰੋ ਚਾਹੇਗੀ ਬੀਬਾ ਨਾ ਜੱਗੀ ਰਾਮਗੜੀਆ ਜੱਗੀ ਰਾਮਗੜੀਆ ਸੱਤ ਵਾਰੀ ਕਹਿ ਕੇ ਸਰਾਣੇ ਥੱਲੇ ਰੱਖਦੀ।
ਉਹਦੇ ਸਰਾਣੇ ਥੱਲੇ?
ਉਹਦੇ ਸਰਾਣੇ ਥੱਲੇ।
ਠੀਕ ਆ ਬਾਬਾ।
ਡਰੀ ਨਾ, ਰਾਤ ਨੂੰ ਬੁੜਕ ਬੁੜਕ ਕੇ ਉੱਠੂਗਾ।
ਐਂ ਕਾਤੋਂ?
ਓਹੋ ਤੂੰ ਸਮਝਦੀ ਨਹੀਂ ਆ, ਭੇਜ ਰਿਹਾ ਮੈਂ ਨਾਲ, ਡਿਊਟੀ ਲਾ ਰਿਹਾ ਕਿਸੇ ਦੀ।
ਚੰਗਾ ਬਾਬਾ।
ਐਂ ਤਾਂ ਚੂਰੀ ਚਾਰੂ ਫੇਰ ਪੀ ਕੇ ਆਈ ਪੈ ਜਾ ਕਰੂ।
ਠੀਕ ਆ ਬਾਬਾ, ਜਿਵੇਂ ਤੁਸੀਂ ਕਿਹਾ ਨਾ ਮੈਂ ਤਾਂ ਉਵੇਂ ਕਰ ਦੂੰਗੀ।
ਬਸ ਠੀਕ ਆ ਬੀਬਾ, ਤੈਨੂੰ ਦੋ ਦਿਨਾਂ ਦੀਆਂ ਪੁੜੀਆਂ ਦੇ ਦਿੱਤੀਆਂ, ਉਦੋਂ ਬਾਅਦ ਗੇੜਾ ਮਾਰ ਲਈ, ਦੱਸੀ ਹਾਲਾਤ।
ਪਰਸੋਂ ਨੂੰ ਆਉਣਾ ਬਾਬਾ?
ਪਰਸੋਂ ਨੂੰ ਆ ਜਾਇਓ।
ਠੀਕ ਆ ਬਾਬਾ, ਧੰਨਵਾਦ।
ਸਿੱਧੀ ਲਾਈਨ ਤੇ ਆ ਗਿਆ ਤਾਂ ਠੀਕ ਆ, ਨਹੀਂ ਫਿਰ ਆਪਾਂ ਘਰੇ ਜਾ ਕੇ ਕਰਾਂਗੇ ਹੀਲਾ।
ਧੰਨਵਾਦ ਬਾਬਾ।
ਠੀਕ ਆ ਬੀਬਾ, ਠੀਕ ਆ।
ਬਾਬੇ ਨੰਬਰ ਤਾਂ ਦੇ ਦਿੰਦਾ ਕੁੜੀਆਂ ਨੂੰ, ਜੇ ਗੱਲਬਾਤ ਹੁੰਦੀ ਕੋਈ ਫੋਨ ਤੇ ਦੱਸ ਦਿੰਦੀ।
ਓਏ ਗੱਲ ਤਾਂ ਸੁਣ ਲਾ ਚੇਲਿਆ, ਆਪਾਂ ਦੋ ਦਿਨਾਂ ਦੀਆਂ ਪੁੜੀਆਂ ਦਿੱਤੀਆਂ ਨੇ ਤਾਂ ਹੀ ਉਹਨੂੰ ਹਜੇ ਆਪਣਾ ਕਿਹੜਾ ਮਾੜਾ ਮੋਟਾ ਤਿਲ ਫੁੱਲ ਬਣਦੀ ਆਪਾਂ ਉਹ ਨਹੀਂ ਆਖਿਆ। ਹੁਣ ਦੋ ਦਿਨਾਂ ਦੇ ਲਾਲਚ ਚ ਫੇਰ ਉਰੀ ਆਊ।
ਬਾਬਾ ਮਾਲ ਹੀ ਬੜਾ ਘੈਂਟ ਸੀਗਾ, ਜੇ ਕਿਤੇ ਮੇਰੀ ਕੁੰਡੀ ਫਿੱਟ ਕਰਾ ਦੇਣਾ ਮੈਂ ਤਾਂ ਤੇਰੇ ਚਰਨ ਧੋ ਧੋ ਕੇ।
ਉਹ ਸਾਲੇ ਉਹ ਤਾਂ ਬਾਬਾ ਹੀ ਸੜਾ ਬੈਠਿਆ।
ਜੀ।
ਕੀ ਹੋ ਗਿਆ? ਸੌ ਜਾਣ ਦੇ ਯਾਰ।
ਆ ਆ ਪਾਣੀ ਪੀ ਲਓ।
ਮੈਂ ਮੰਗਿਆ ਪਾਣੀ?
ਤੁਸੀਂ ਪੀਤਾ ਨਹੀਂ ਕਾਫੀ ਟਾਈਮ ਦਾ, ਤਾਂ ਹੀ ਲੈ ਕੇ ਆਈ ਆ। ਪਾਣੀ ਪੀ ਲਓ। ਪੈ ਜਾਓ ਹੁਣ।
ਆਜੋ ਆਜੋ ਚੇਲਿਓ, ਐਂ ਕਰੋ ਤੁਸੀਂ ਖੜੋ ਇੱਥੇ, ਨਿਗਾਹ ਰੱਖਿਓ, ਜੇ ਮਾੜਾ ਮੋਟਾ ਕੋਈ ਖੜਕਾ ਦੜਕਾ ਹੋਣ ਲੱਗਿਆ ਤਾਂ ਉਹ ਗੀਤ ਜਿਹਾ ਗਾ ਲਿਓ ਮਾੜਾ ਜਿਹਾ, ਕਿਹੜਾ ਭਜਨ ਹੁੰਦਾ ਪਤਾ ਕਿਹੜਾ ਗਾਉਣਾ?
ਠੀਕ ਆ ਬਾਬਾ। ਉਹੀ ਗੱਲ ਨਹੀਂ ਬਾਬਾ, ਗਾ ਲਾਂਗੇ ਬਾਬਾ।
ਸੰਤਾਂ ਨੇ ਪਾਈ ਫੇਰੀ
ਬੀਬਾ ਬਸਦੀ ਰਹੇ ਨਗਰੀ ਤੇਰੀ, ਬਸ ਬਸਾ ਦਾਂਗੇ ਨਗਰੀ।
ਤੇਰੀ। ਹਾਂ, ਮੈਂ ਇੱਥੇ ਖੜ ਕੇ ਧਿਆਨ ਰੱਖਿਓ, ਠੀਕ ਆ?
ਬਾਬਾ
ਠੀਕ ਹੈ ਬਾਬਾ।
ਮੈਂ ਮਾਰਿਆ ਮੈਂ
ਜਿਆਦੇ ਟਾਈਮ ਨਾ ਲਾਈ।
ਓਏ, ਮੈਂ ਤਾਂ ਤੇਥੋਂ ਵੀ ਕਾਹਲਾ, ਮੈਂ ਗਿਆ ਤੇ ਆਇਆ, ਬਸ ਸੂਡੀ ਆਵਾਜ਼ ਅੱਖ ਚਾਹੀਦੀ ਆ ਮੈਂ।
ਹਾਂ, ਮਿੰਟੋ ਮਿੰਟੀ ਕੰਮ ਕਰੀ। ਮੈਂ ਕਹਿੰਦਾ ਬਾਜ ਵਰਗੀ ਅੱਖ ਹੈ।
ਬਸ ਤੁਸੀਂ ਖੜੋ ਰੇ,
ਨਿਗਾਹ ਰੱਖੀ ਚੇਲਿਆ, ਕਿਤੇ ਮਰਵਾ ਦੇ ਕੰਮ।
ਕੈਮਰੇ ਵਾਂਗੂ ਨਿਗਾਹ ਰੱਖਿਓ।
ਮੈਂ ਕਹਿੰਦਾ ਬਾਬਾ ਕੋਈ ਵਿਆਹ ਘੋੜੀ ਕਰਾ ਦਾਂਗੇ।
ਲੈ ਬਾਬਾ ਜੀ ਤਾਂ ਘਰੇ ਹੀ ਆ ਗਏ। ਆ ਜਾਓ ਬਾਬਾ ਜੀ।
ਉਹ ਬੀਬਾ ਫਿਰ ਮੈਂ ਵੀ ਸੋਚਿਆ ਮੈਂ ਸ਼ਰਾਬੀ ਬੰਦਾ ਘਰ ਵਾਲਾ ਤੇਰਾ ਕਿੱਥੇ ਧੱਕੇ ਖਾਂਦੀ ਆਏਂਗੀ, ਮੈਂ ਹੀ ਗੇੜਾ ਮਾਰਿਆ ਵਾਂ।
ਇਹ ਤਾਂ ਤੁਸੀਂ ਵਧੀਆ ਕਰਿਆ। ਚਲੋ
ਮੈਂ ਵੀ ਫਿਰ ਨਿਗਾਹ ਨੂਗਾ ਮਾਰੀ, ਘਰ ਦਾ ਤਾਣਾ ਬਾਣਾ ਉਲਝਿਆ ਹੋਇਆ ਸੀ, ਮੈਂ ਕਿਹਾ ਚੱਲ ਜਾ ਕੇ ਕੀ ਲਿਆਉਣਾ।
ਮਿਹਰਬਾਨੀ ਹੈ ਬਾਬਾ ਤੁਹਾਡੀ। ਆਹੀ ਘਰ ਹੈ ਬਸ ਮੇਰਾ, ਆ ਦੋ ਕਮਰੇ ਨੇ, ਆ ਵਿਹੜਾ ਗਾ ਬਸ।
ਅੱਛਾ, ਵਿਹੜਾ ਉਰੇ ਤੱਕ ਹੈ ਆਪਣਾ?
ਹਾਂਜੀ, ਬਸ ਉੱਥੇ ਤੱਕ ਹੀ ਆ।
ਫਿਰ ਐਂ ਕਰ ਬੀਬਾ, ਮੇਰੇ ਨਾਲ ਚੱਲ, ਆਪਾਂ ਪਾਣੀ ਦਾ ਛਿੱਟਾ ਸਾਰੀ ਕਿਤੇ ਮਾਰਾਂ ਵਾਂ। ਆਜੋ ਪਹਿਲਾਂ ਅੰਦਰ ਮਾਰ ਦਈਏ, ਆਜੋ ਮੇਰੇ ਨਾਲ।
ਠੀਕ ਹੈ ਬਾਬਾ ਜੀ।
ਆਹ ਗੇਟ ਬੰਦ ਕਰ ਲਾ ਬੀਬਾ, ਭੂਤ ਪ੍ਰੇਤਾਂ ਨੇ ਅੰਦਰ ਸਾਰੀਆਂ ਬਾਹਰ ਨੂੰ ਭੱਜਣਗੀਆਂ, ਮੈਂ ਅੰਦਰੇ ਫੜ ਕੇ ਕੀਲ ਕੇ ਇਹਦੇ ਵਿੱਚ ਪਾ ਕੇ ਲੈ ਕੇ ਜਾਣੀ ਨੇ। ਲਾ ਦਰਵਾਜ਼ਾ।
ਠੀਕ ਆ ਬਾਬਾ।
ਦੇਖ ਬੀਬਾ, ਨੰਬਰ ਤੇਰੇ ਲਵੇ ਹੁਣ ਬਾਬਿਆਂ ਦਾ ਆਏ ਗਿਆ, ਕਦੋਂ ਮਰਜ਼ੀ ਫੋਨ ਮਾਰੀ, ਕੋਈ ਦਿੱਕ- ਕੋਈ ਗੱਲਬਾਤ ਹੋਈ ਜੇ ਘਰੇ।
ਠੀਕ ਹੈ ਬਾਬਾ।
ਠੀਕ ਹੈ, ਨਾਲੇ ਆ ਤੇਰੇ ਘਰ ਵਾਲਾ ਨਹੀਂ ਦੇ ਸਕਦਾ ਜੋ ਤੈਨੂੰ ਇਹ ਬਾਬੇ ਦੇ ਦੇਣਗੇ।
ਠੀਕ ਹੈ ਬਾਬਾ।
ਤੂੰ ਮੇਰੇ ਡੇਰੇ ਚੱਲ, ਮੇਰੀ ਚੇਲੀ ਬਣ ਕੇ ਰਹੀਂ। ਨੋਟ ਆਏ ਡਿੱਗਦੇ ਨੇ ਛੱਤ ਤੋਂ ਆਏ, ਤੈਂ ਤਾਂ ਇੱਕ ਦਿਨ ਨਹੀਂ ਇੱਥੇ ਰਹਿਣਾ ਜੇ ਇੱਕ ਦਿਨ ਡੇਰੇ 'ਚ ਲਾਇਆ ਆਈ।
ਮੈਂ ਤਾਂ ਬਾਬਾ ਜੀ ਉਰੇ ਰਹੂੰਗੀ, ਮੈਂ ਨਾਲ ਨਹੀਂ ਜਾਂਦੀ। ਕੋਈ ਨਾ, ਤੁਸੀਂ ਆਉਂਦੇ ਜਾਂਦੇ ਗੇੜਾ ਮਾਰ ਲਿਆ ਕਰੋ, ਨਾਲੇ ਘਰ ਫੇਰੀ ਮਾਰ ਜਿਆ ਕਰੋ।
ਉਹ ਕੋਈ ਗੱਲ ਨਹੀਂ ਬੀਬਾ, ਹੁਣ ਆਪ ਸੰਤਾ ਲਵੇ ਤੇਰਾ ਨੰਬਰ ਆ ਗਿਆ ਨਾ ਤਾਂ ਗੱਲਬਾਤ ਕਰਦੇ ਰਹਾਂਗੇ। ਬੀਬਾ ਜੇ ਅਸਲ ਪੁੱਛੋ ਨਾ, ਮੇਰਾ ਤਾਂ ਜਾਣ ਨੂੰ ਦਿਲ ਹੀ ਨਹੀਂ ਕਰ ਰਿਹਾ ਵੀ ਡੇਰਾ ਇੱਥੇ ਹੀ ਪਾ ਲਈਏ।
ਸਾਡੇ ਤਾਂ ਬਾਬਾ ਕਰਮ ਖੁੱਲ ਜਾਣਗੇ ਜੇ ਉਰੀ ਡੇਰਾ ਪਾ ਲਿਆ ਤੁਸੀਂ।
ਉਹ ਬੀਬਾ ਮੈਂ ਤਾਂ ਆਪ ਤਿਆਰ ਆ, ਤੂੰ ਹਾਂ ਤਾਂ ਕਰ ਇੱਕ ਵਾਰੀ।
ਉਹ ਪਰ ਮੇਰੇ ਘਰ ਵਾਲਾ ਨਾ ਦਾਰੂ ਪੀ ਕੇ ਖੰਡਿਆਉਂਦਾ ਬਾਹਲੀ ਆ।
ਉਸੇ ਕਰਕੇ ਆ ਬੀਬਾ, ਮੈਂ ਵੀ ਉਹੀ ਗੱਲ ਤੋਂ ਡਰਦਾ।
ਪਹਿਲਾਂ ਆਪਾਂ ਇੱਲ ਬਲਾ ਛੱਡ ਕੇ ਉਹਨੂੰ ਆਪਦੇ ਥੋੜਾ ਆਪਦੇ ਕਨੀ ਕਰ ਲਈਏ।
ਕੋਈ ਨਾ। ਕੋਈ ਨਾ ਬਾਬਾ।
ਫਿਰ ਹੌਲੀ ਹੌਲੀ ਦੇਖਾਂਗੇ।
ਐਂ ਤਾਂ ਮੈਨੂੰ ਤੁਹਾਡੇ ਤੇ ਯਕੀਨ ਹੋ ਗਿਆ।
ਇਹ ਸੰਤਾਂ ਨੇ ਤਾਂ ਇੱਕ ਲਿਆ ਕੇ ਤਰਪਾਲ ਵਿਛਾਉਣੀ ਆ, ਉੱਥੇ ਹੋਈ ਕਿ ਇੱਥੇ ਹੋਈ, ਉਹਨੂੰ ਮਾੜਾ ਜਿਹਾ ਆਪਣੇ ਅੰਡਰ ਕਰ ਲਈਏ ਪਹਿਲਾਂ।
ਕੋਈ ਨਾ। ਠੀਕ ਆ ਬਾਬਾ।
ਚਲੋ ਠੀਕ ਆ ਬੀਬਾ, ਚੱਲਦੇ ਨੇ ਸੰਤ।
ਚੰਗਾ ਬਾਬਾ ਜੀ।
ਚੰਗਾ ਜੀ।
ਬਾਬਾ ਗੱਲਾਂ ਤਾਂ ਸਹੀ ਕਰਕੇ ਗਿਆ, ਕਹਿੰਦਾ ਸੀ ਬੇਲਾਂ ਵਾਂਗੂ ਨੋਟ ਡਿੱਗਦੇ ਨੇ। ਨਾਲੇ ਇਹ ਮੈਨੂੰ ਮਲੰਗ ਕੀ ਦਿੰਦਾ ਉਰੇ, ਦਿਨ ਰਾਤ ਦਾਰੂ ਪੀ ਕੇ ਪਿਆ ਰਹਿੰਦਾ, ਇੱਕ ਸਿੱਧਾ ਨਹੀਂ ਜਮਾਂ ਵੀ ਬੋਲਦਾ, ਨਾ ਮੇਰੀ ਇੱਜ਼ਤ ਕਰੇ। ਇਹਦੇ ਨਾਲ ਚੰਗਾ ਤਾਂ ਮੈਂ ਬਾਬੇ ਦੀ ਚੇਲੀ ਓ ਬਣ ਜਾਂਦੀ ਹਾਂ। ਫੋਨ ਕਰਦੀ ਹਾਂ ਬਾਬੇ ਨੂੰ, ਨੰਬਰ ਤਾਂ ਦੇ ਹੀ ਗਿਆ ਸੀ, ਕੀ ਪਤਾ ਕੋਈ ਗੱਲ ਹੀ ਬਣ ਜੇ। ਨਾਲੇ ਇਹਦੇ ਨਾਲ ਮੈਂ ਕਿੰਨਾ ਕੁ ਟਾਈਮ ਐਵੇਂ ਕੱਟੂੰਗੀ, ਜ਼ਿੰਦਗੀ ਖਰਾਬ ਹੈ ਮੇਰੀ ਤਾਂ, ਮੈਂ ਨਹੀਂ ਕੱਟਦੀ। ਮੈਂ ਤਾਂ ਬਾਬੇ ਨੂੰ ਫੋਨ ਕਰਦੀ ਹਾਂ। ਹੈਲੋ।
ਹੈਲੋ।
ਕਿਵੇਂ ਹੋ ਬਾਬਾ ਜੀ?
ਬਹੁਤ ਵਧੀਆ ਬੀਬਾ, ਬਹੁਤ ਵਧੀਆ, ਤੁਸੀਂ ਦੱਸੋ?
ਠੀਕ ਆ ਬਾਬਾ ਮੈਂ ਤਾਂ। ਬਾਬਾ, ਜਿੱਦਣ ਦੇ ਤੁਸੀਂ ਆ ਕੇ ਘਰੇ ਫੇਰੀ ਪਾ ਕੇ ਗਏ ਹੋ ਨਾ, ਮੇਰਾ ਤਾਂ ਜੀ ਜਿਹਾ ਹੀ ਨਹੀਂ ਲੱਗਦਾ।
ਸੱਚੀ ਗੱਲ ਆ ਬੀਬਾ?
ਹੋਰ ਬਾਬਾ।
ਮੈਨੂੰ ਵੀ ਇਹੀ ਕੁਛ ਜਿਹਾ ਹੋਈ ਜਾਂਦਾ, ਉਹ ਉਹ ਕਿੱਦੇ ਦਾ ਭਾਈ ਤੁਹਾਡੇ ਘਰ ਆਇਆ, ਮੈਨੂੰ ਵੀ ਇਹੀ ਤੇਰੀ ਵਾਲੀ ਬਿਮਾਰੀ ਆ।
ਜਿਹੜੀ ਗੱਲ ਤੁਸੀਂ ਕਹਿ ਕੇ ਗਏ ਸੀ ਨਾ ਨੋਟਾਂ ਵਾਲੀ, ਬਸ ਮੇਰੇ ਤਾਂ ਉਹੀ ਦਿਮਾਗ 'ਚ ਘੁੰਮੀ ਜਾਂਦੀ ਹੈ।
ਫੇਰ ਬੀਬਾ ਕਰਦੀ ਕੀ ਆ, ਚੱਲ ਸੰਤਾਂ ਨਾਲੇ।
ਕੋਈ ਨਾ ਬਾਬਾ, ਮੈਂ ਤਾਂ ਤਿਆਰ ਆ। ਨਾਲੇ ਮੈਨੇ ਉਰੇ ਕੀ ਲੈਣਾ ਇਹ ਅਮਲੀ ਜੇ ਤੋਂ, ਦਿਨ ਰਾਤ ਦਾਰੂ ਪੀਂਦਾ ਰਹਿੰਦਾ, ਮੇਰੀ ਤਾਂ ਕੋਈ ਫਿਕਰ ਹੀ ਨਹੀਂ ਹੈਗੀ ਇਹਨੂੰ।
ਫਿਰ ਬਾ ਫਿਰ ਬਾਬੇ ਪਾ ਦੇਣ ਚਾਲੇ ਡੇਰੇ ਚੋਂ।
ਕੀ ਬਾਬਾ?
ਚਾਲੇ ਪਾ ਦਈਏ ਡੇਰੇ ਚੋਂ।
ਹਾਂਜੀ ਕੋਈ ਨਾ।
ਫਿਰ ਆ ਜਾਂਦੇ ਆ।
ਠੀਕ ਹੈ ਬਾਬਾ।
ਹੋ ਫਿਰ ਬੀਬਾ ਤਿਆਰ, ਚੱਲ ਸੰਤਾਂ ਨਾਲੇ।
ਬਸ ਬਾਬਾ, ਮੈਂ ਤਾਂ ਤਿਆਰ ਹੀ ਹਾਂ।
ਬਸ ਠੀਕ ਆ, ਫਿਰ ਬਾਬੇ ਚੱਲਣ ਲੱਗਿਆ ਡੇਰੇ ਚੋਂ।
ਚੰਗਾ ਬਾਬਾ।
ਠੀਕ ਆ ਠੀਕ ਆ, ਬਸ ਆ ਗਏ।
ਠੀਕ ਹੈ ਬਾਬਾ। ਚੱਲ ਹੁਣ ਤਾਂ ਬਾਬੇ ਦੇ ਨਾਲ ਉੱਥੇ ਡੇਰੇ 'ਚ ਬਹਿ ਕੇ ਨਾ ਨੋਟ ਹੀ ਗਿਣਿਆ ਕਰੂੰਗੀ। ਇਹਨੇ ਤਾਂ ਜਿੱਦਣ ਦੀ ਆਈ ਆਂ ਪੰਜ ਸੌ ਦੇ ਨੋਟ ਦਾ ਮੂੰਹ ਨਹੀਂ ਦਿਖਾਇਆ। ਕਰਾਂ ਤਿਆਰੀ। ਜੀ ਸੁਣਦੇ ਹੋ? ਤਾਂ ਸੁੱਤਾ ਪਿਆ, ਗੂੜੀ ਨੀਂਦ ਚ ਨਾਲ ਜੀ। ਚੱਲ ਇਹ ਵਧੀਆ ਮੌਕਾ ਮੇਰੇ ਕੋਲ ਪਿਆ ਰਹਿਣ ਦੇ। ਬਾਬਾ ਤੁਸੀਂ
ਆ ਗਏ, ਚਲੋ ਫਿਰ ਚੱਲੀਏ।
ਚਲੋ।
ਉਹ ਸ਼ਰਾਬੀ ਜਿਹਾ ਸੁੱਤਾ ਪਿਆ ਨਾ। ਲੈ ਫਿਰ ਸੰਤਾਂ ਦਾ ਵਜਨ ਘਟਾ, ਤੂੰ ਚੱਕ ਹੁਣ ਥੋੜਾ ਜਿਹਾ।
ਹਾਂ, ਉਹ ਤਾਂ ਸੁੱਤਾ ਪਿਆ। ਚਲੋ।
ਚਲੋ ਆ ਜਾ ਆ ਜਾ।
ਬਾਬਾ ਜੀ, ਪਿੱਛੇ ਮੁੜ ਕੇ ਦੇਖਿਓ।
ਨਹੀਂ ਭੱਜ ਲਾ ਕੇ ਨਾ।